ਅੱਜ ਤਰੀਕ ਹੈਗੀ ਆ ਜੀ 26 ਮਾਰਚ 2024। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਸਵੇਰੇ ਸਿਗਨਲ ਆ ਜਿਹੜਾ ਜੀ ਬੁਲੀ ਸਾਈਡ ਦਾ ਲੱਗ ਰਿਹਾ ਸੀ ਇਸ ਲੈਵਲ ਦੇ ਕਰੀਬ, ਤਾਂ ਵੇਟ ਕਰਨ ਦੀ ਕਿਹਾ ਸੀ ਕਿ ਵੇਟ ਕਰਕੇ ਆਪਾਂ ਸੈਂਟੀਮੈਂਟ ਵਗੈਰਾ ਮਾਰਕੀਟ ਦਾ ਆਇਡੈਂਟੀਫਾਈ ਕਰਦੇ ਹਾਂ। ਤਾਂ ਮਾਰਕੀਟ ਦਾ ਸੈਂਟੀਮੈਂਟ ਆ ਜੀ ਜਿਹੜਾ ਉਹ ਬੈਰੀ ਸਾਈਡ ਚਲਾ ਗਿਆ ਸੀ। ਸਵੇਰੇ ਹੀ ਆਪਸ਼ਨ ਚੇਨ ਆ ਜਿਹੜੀ ਕਾਫੀ ਜ਼ਿਆਦਾ ਕਨਫਿਊਜ਼ ਕਰ ਰਹੀ ਸੀ, ਬਟ ਕਾਫੀ ਟਾਈਮ ਦੇਖਣ ਤੋਂ ਬਾਅਦ ਸਾਨੂੰ ਕਲੀਅਰ ਕੱਟ ਸਿਗਨਲ ਮਿਲ ਗਿਆ ਸੀਗਾ ਜਿਹੜਾ ਕਿ ਬੈਰੀ ਸਾਈਡ ਦਾ ਸੀ। ਕਾਫੀ ਜ਼ਿਆਦਾ ਸੰਕੇਤ ਮਿਲੇ ਇੱਥੇ ਬੈਰੀ ਸਾਈਡ ਦਾ ਜੀ, ਇੱਥੋਂ ਵੀ ਬੈਰਿਸ਼, ਇਸ ਲੈਵਲ 'ਤੇ ਹੀ ਬੈਰਿਸ਼, ਅਤੇ ਆਹ ਵੀ ਇੱਥੇ ਸੈਕਿੰਡ ਲੈਵਲ ਦੀ ਸਟਾਪ ਲੋਸ ਹੰਟਿੰਗ ਹੋਈ ਅਤੇ ਇੰਟਰਾਡੇ ਦੇ ਵਿੱਚ ਦੱਸਿਆ ਸੀ ਕਿ ਆਹ ਕੈਂਡਲ ਦਾ ਲੋ ਆ ਜਿਹੜਾ ਬ੍ਰੇਕ ਹੋਣਾ ਗਾ। ਸੋ ਬਿਲਕੁਲ ਡੇ ਐਂਡ ਦੇ ਉੱਤੇ ਬ੍ਰੇਕ ਹੋਇਆ ਜੀ। ਅਤੇ ਇਹ ਲੈਵਲ ਵਗੈਰਾ ਹੁਣ ਤੱਕ ਅਸੀਂ YouTube ਦੇ ਉੱਤੇ ਜੀ ਲਾਈਵ ਸਟ੍ਰੀਮ ਦੇ ਵਿੱਚ ਹੀ ਸ਼ੇਅਰ ਕਰਦੇ ਰਹਿੰਦੇ ਸੀਗੇ ਅਤੇ ਉਸ ਤੋਂ ਉੱਥੋਂ ਦੇਖ ਕੇ ਕੋਈ ਵੀ ਬੰਦਾ ਆਪਦਾ ਟ੍ਰੇਡ ਪਲਾਨ ਕਰ ਸਕਦਾ ਸੀ। ਬਟ ਹੁਣ ਅਸੀਂ Google Meet ਦੇ ਉੱਤੇ ਸ਼ਿਫਟ ਕਰ ਗਏ ਹਾਂ ਜੀ, ਜਿੱਥੇ ਤੁਹਾਨੂੰ ਮਾਰਕੀਟ ਦੇ ਵਿੱਚ ਸਾਨੂੰ CE side ਜਾਣਾ ਚਾਹੀਦਾ ਜਾਂ PE।